ਅੱਛਾ, ਜਿਹੜਾ ਦਸੌਂਧਾ ਸੀ ਨਾ, ਉਹਦੇ ਕੁੜੀਆਂ ਹੀ ਕੁੜੀਆਂ ਸੀਗੀਆਂ ਤੇ ਉਹਦਾ ਇੱਕ ਦੋਹਤਾ ਸੀਗਾ, ਉੱਥੇ ਰਹਿੰਦਾ ਸੀਗਾ। ਦੋਹਤਾ ਐਕਚੁਅਲੀ ਨਾਨਕੀ ਘਰੇ ਰਹਿੰਦਾ ਸੀਗਾ।
ਬਸ ਮੌਜਾਂ ਹੁੰਦੀਆਂ।
ਮੌਜਾਂ ਹੁੰਦੀਆਂ। ਕੁਛ ਉਹਦਾ ਕੱਦ ਹੀ ਬਹੁਤ ਛੋਟਾ ਸੀਗਾ, ਮਤਲਬ 5 ਫੁੱਟ, 5 ਫੁੱਟ ਤੋਂ ਮਸਾਂ ਇੱਕ ਅੱਧਾ ਇੰਚ ਉੱਤੇ ਹੋਣਾ ਤੇ ਉਹ ਸਿਰ ਤੇ ਟਿੰਡ ਕਢਾ ਕੇ ਰੱਖਦਾ ਸੀਗਾ ਤੇ ਉਹ ਮੋਟਾ ਬਹੁਤ ਸੀਗਾ।
ਜਿੰਨਾ ਚੌੜਾ
ਹਾਂ, ਓਨਾ ਹੀ ਮੋਟਾ, ਗੋਲ ਜਿਹਾ, ਹਨਾ।
ਹਾਂ।
ਤੇ ਉਹ ਇੱਕ ਵਾਰੀ ਤਾਇਆ ਨਾ ਆਪਦੇ ਕਿਸੇ ਰਿਸ਼ਤੇਦਾਰ ਕੋਲੇ ਜਾ ਕੇ ਆਇਆ, ਉਹ ਆਰਮੀ ਦੇ ਵਿੱਚ ਸੀਗਾ ਉਹ, ਤੇ ਬਾਅਦ ਚ ਆ ਕੇ ਕਦੋਂ ਇਕੱਠੇ ਹੋ ਗਏ ਸਾਰੇ, ਗੱਲਾਂ ਸੁਣਨ ਦੇ ਮਾਰੇ ਤਾਏ ਕੋਲ ਚਲੇ ਜਾਂਦੇ ਸੀ ਮੁੰਡੇ।
ਤਾਏ ਦੀ ਮਹਿਫਲ ਵੀ ਲੱਗਦੀ।
ਮਹਿਫਲ ਲੱਗਦੀ ਸੀ। ਕਹਿੰਦਾ, ਤਾਇਆ ਕੀ ਹਾਲ ਹੈ? ਕਹਿੰਦਾ, ਬਾਈ ਬਹੁਤ ਵਧੀਆ। ਆਰਮੀ ਵਾਲੀ ਦੀਆਂ ਗੱਲਾਂ, ਕਹਿੰਦਾ ਆਰਮੀ ਵਾਲੇ ਦੇ ਟਸ਼ਨੇ ਪਸ਼ਨੇ ਬਹੁਤ ਹੁੰਦੇ, ਕਹਿੰਦਾ ਐਂ ਬਹੁਤ ਸੇਵਾ ਕਰਦੇ ਆ, ਹਨਾ। ਤੇ ਕਹਿੰਦਾ, ਤਾਇਆ ਦਾਰੂ ਕਿਹੜੀ ਪੀ ਕੇ ਆਇਆ? ਕਹਿੰਦਾ, ਯਾਰ ਐਂ ਤਾਂ ਮੈਨੂੰ ਪਤਾ ਨਹੀਂ, ਪੜ੍ਹਿਆ ਲਿਖਿਆ ਤਾਂ ਹੈ ਨਹੀਂ ਮੈਂ। ਕਹਿੰਦਾ, ਉਹ ਨਾ ਰੰਮ ਹੀ ਪੀਂਦੇ ਹੁੰਦੇ ਫੌਜੀ, ਕਹਿੰਦਾ। ਤਾਂ ਰੰਮ ਸੀ। ਕਹਿੰਦਾ, ਕਿਹੜੀ ਰੰਮ ਸੀ? ਕਹਿੰਦਾ, ਯਾਰ ਐਂ ਤਾਂ ਮੈਨੂੰ ਪਤਾ ਨਹੀਂ, ਪਰ ਕਹਿੰਦਾ ਬੋਤਲ ਦਸੌਂਧੇ ਕੇ ਦੋਹਤੇ ਵਰਗੀ ਸੀ। ਕਹਿੰਦਾ ਉਹ ਕਹਿੰਦੇ ਓਲਡ ਮੌਂਕ।
ਵਾਕਈ ਵੈਸੇ ਬੋਤਲ ਓਡੀ ਕੋਲ।
ਸਾਰੇ ਬੋਲ ਪਏ।